ਤਾਂ ਨਾ ਸੋਚਿਓ ਕਿ ਅਸੀਂ ਆਹ ਚਾਹੁੰਦੇ ਹਾਂ ਜੀ ਸਾਡੇ ਪਿੰਡ 'ਚ ਆਹ ਬਣ ਜੇ, ਤਾਂ ਅਸੀਂ ਉਹ ਤੁਹਾਡੇ ਪਿੰਡ ਬਣਾ ਕੇ ਬਾਕੀ ਪਿੰਡਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਖ ਲਓ, ਆਹ ਪਿੰਡ ਵਾਲਿਆਂ ਨੇ ਇੰਨਾ ਵਧੀਆ ਕਰ ਲਿਆ, ਤੁਸੀਂ ਵੀ ਕਰ ਲਓ, ਇੰਨੇ ਪੈਸੇ ਲੱਗਦੇ ਆ ਤੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਪਹਿਲਾਂ ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ। ਪੜ੍ਹੇ ਲਿਖੇ ਸਰਪੰਚ ਹੈ, ਬਹੁਤ ਸਾਰੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਮੈਂਬਰ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਸੀ। ਜਾਂ ਕਹਿੰਦੇ ਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਆਂ, ਪੈਸੇ ਰੋਕ ਲੈਂਦੇ ਸੀ। ਕਿੰਨੇ ਰੌਲੇ ਪਏ ਨੇ। ਪਹਿਲਾਂ ਘਰਾਚੋਂ ਰੌਲਾ ਪਿਆ ਸੀਗਾ ਕਿ ਕਾਂਗਰਸ ਦਾ ਸਰਪੰਚ ਸੀ, ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ, ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ, ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ। ਉਹ ਮੈਂ ਕਿਹਾ ਇਹਨਾਂ ਪੈਸਿਆਂ ਨਾਲ ਕੀ ਚੜ੍ਹਾਈ ਕਰਦਾ, ਭਗਵੰਤ ਮਾਨ ਦੀ ਚੜ੍ਹਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ। ਉਹ ਤਾਂ ਲੋਕਾਂ ਨੇ 17.5 ਸਾਲ ਦੀ ਕੁਲਫੀ ਗਰਮਾ ਗਰਮ ਕਰਤੀ ਸੀ, ਠੀਕ ਹੈ ਨਾ? ਸੋ ਇਹ ਇਹਨਾਂ ਕੰਮਾਂ 'ਚ ਨਹੀਂ ਆਪਾਂ ਪੈਣਾ। ਤਾਂ ਨਾ ਸੋਚਿਓ ਕਿ ਅਸੀਂ ਆਹ ਚਾਹੁੰਦੇ ਹਾਂ ਜੀ ਸਾਡੇ ਪਿੰਡ 'ਚ ਆਹ ਬਣ ਜੇ, ਤਾਂ ਅਸੀਂ ਉਹ ਤੁਹਾਡੇ ਪਿੰਡ ਬਣਾ ਕੇ ਬਾਕੀ ਪਿੰਡਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਦੇਖ ਲਓ, ਆਹ ਪਿੰਡ ਵਾਲਿਆਂ ਨੇ ਇੰਨਾ ਵਧੀਆ ਕਰ ਲਿਆ, ਤੁਸੀਂ ਵੀ ਕਰ ਲਓ, ਇੰਨੇ ਪੈਸੇ ਲੱਗਦੇ ਆ ਤੇ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਪਹਿਲਾਂ ਸਰਪੰਚ ਪਹਿਲਾਂ ਵੀ ਸੋਚਦੇ ਸੀ ਇਹ ਗੱਲਾਂ। ਪੜ੍ਹੇ ਲਿਖੇ ਸਰਪੰਚ ਹੈ, ਬਹੁਤ ਸਾਰੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਮੈਂਬਰ ਨੇ, ਪਰ ਉਹਨਾਂ ਦੀ ਚੱਲਦੀ ਨਹੀਂ ਸੀ। ਜਾਂ ਕਹਿੰਦੇ ਸੀਗੇ ਤਾਂ ਅਸੀਂ ਤਾਂ ਦੂਜੀ ਪਾਰਟੀ ਦੇ ਆਂ, ਪੈਸੇ ਰੋਕ ਲੈਂਦੇ ਸੀ। ਕਿੰਨੇ ਰੌਲੇ ਪਏ ਨੇ। ਪਹਿਲਾਂ ਘਰਾਚੋਂ ਰੌਲਾ ਪਿਆ ਸੀਗਾ ਕਿ ਕਾਂਗਰਸ ਦਾ ਸਰਪੰਚ ਸੀ, ਉਹਨੇ ਪੈਸੇ ਹੀ ਨਹੀਂ ਲੱਗਣ ਦਿੱਤੇ, ਕਹਿੰਦੇ ਭਗਵੰਤ ਮਾਨ ਦੇ ਪੈਸੇ ਨੇ, ਭਗਵੰਤ ਮਾਨ ਦੀ ਚੜ੍ਹਾਈ ਹੋ ਜਾਊਗੀ। ਉਹ ਮੈਂ ਕਿਹਾ ਇਹਨਾਂ ਪੈਸਿਆਂ ਨਾਲ ਕੀ ਚੜ੍ਹਾਈ ਕਰਦਾ, ਭਗਵੰਤ ਮਾਨ ਦੀ ਚੜ੍ਹਾਈ ਤਾਂ 17.5 ਸਾਲ ਦੇ ਦੀ ਹੋ ਗਈ ਸੀ। ਉਹ ਤਾਂ ਲੋਕਾਂ ਨੇ 17.5 ਸਾਲ ਦੀ ਕੁਲਫੀ ਗਰਮਾ ਗਰਮ ਕਰਤੀ ਸੀ, ਠੀਕ ਹੈ ਨਾ? ਸੋ ਇਹ ਇਹਨਾਂ ਕੰਮਾਂ 'ਚ ਨਹੀਂ ਆਪਾਂ ਪੈਣਾ।